ਆ ਹੁੰਦੀ ਐ।
ਲਾ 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 ਲਾ।
ਨੀ ਕਿਵੇਂ ਆ ਸਹੇਲੀਏ?
ਠੀਕ ਆ ਭੈਣੇ, ਕਿਵੇਂ?
ਠੀਕ ਆ ਮੈਂ ਤਾਂ। ਮੈਨੂੰ ਪਹਿਲਾਂ ਹੀ ਪਤਾ ਤੀ ਮੈਂ ਸਾਡੇ ਬਾਹਰ ਜਦੋਂ ਤੂੰ ਲੰਘੇਗੀ, ਤਾਂ ਹੀ ਮੈਂ ਅੱਜ ਮੂਹਰੇ ਘੇਰ ਲਈ।
ਓਹੋ, ਮੈਂ ਤਾਂ ਅੜੀ ਉਹਨਾਂ ਦੀ ਬਾਟੀ ਜੀ ਫੜਾਉਣ ਜਾਂਦੀ ਸੀ।
ਕਿਹਦੀ ਬਾਟੀ?
ਉਹਨਾਂ ਦੀ ਹੈ ਗੇਲੂ ਕੀ।
ਨੀ ਨਾ ਤਾਂ ਇਹਦੇ ਤੇ ਤੇਰੇ ਘਰ ਵਾਲੇ ਦਾ ਲਿਖਿਆ ਹੋਇਆ। ਇਹਦਾ ਮਤਲਬ ਖੰਡ ਸ਼ੱਕਰ ਮੰਗਣ ਵਾਲਾ ਕੰਮ ਤੂੰ ਹਾਲੇ ਤੱਕ ਛੱਡਿਆ ਨਹੀਂ।
ਸਾਡੀ ਬਾਟੀ ਇਹ। ਬੂ ਮੈਨੂੰ ਤਾਂ ਪੜਨਾ ਨਹੀਂ ਆਉਂਦਾ ਜੇ ਖਾਣੇ ਦਾ।
ਚੱਲ ਐ ਕਰ।
ਮੈਂ ਉਹੀ ਆਪਦੀ ਬਾਟੀ ਉਹਨਾਂ ਦੇ ਘਰੇ ਫੜਾ ਜਾਂਦੀ ਲੈ।
ਓਹੋ, ਜੇ ਤੁਹਾਡੀ ਨਹੀਂ ਹੈਗੀ ਅਸੀਂ ਰੱਖ ਲੈਨੇ ਆ। ਸਾਡੇ ਵੈਸੇ ਵੀ ਨਾ ਦੋ ਤਿੰਨ ਬਾਟੀਆਂ ਇੱਧਰ ਉੱਧਰ ਲੈ ਗਈ ਕੋਈ।
ਨਾ ਨਾ ਭੈਣੇ, ਪਹਿਲੀ ਤਾਂ ਦੋ ਤਿੰਨ ਬਾਟੀਆਂ ਨੇ, ਉਹੀ ਤੈਨੂੰ ਦੇ ਦੂੰਗੀ ਮੈਂ।
ਨਾ ਮੇਰੀ ਗੱਲ ਸੁਣ, ਤੂੰ ਸਾਡੇ ਘਰੇ ਕਿਉਂ ਨਹੀਂ ਹੁੰਦੀ ਭਈ ਐਂ ਦੱਸ। ਨਾ ਤਾਂ ਤੂੰ ਕੱਲ ਆਈ ਨਾ ਆਈ ਪਰਸੋਂ। ਜਿਹੜੇ ਦੋ ਤਿੰਨ ਦਿਨ ਪਹਿਲਾਂ ਤੂੰ ਕਾਂਡ ਕਰਕੇ ਗਈ ਐ, ਕੋ ਤੂੰ ਡਰਦੀ ਨਹੀਂ ਆਉਂਦੀ?
ਕੌਣ ਕਿਹੜਾ ਕਰਤਾ ਨਹੀਂ ਮੈਂ ਮੈਂ ਤਾਂ ਤੁਹਾਡੇ ਘਰੇ ਤਾਂ ਨਹੀਂ ਆਉਂਦੀ ਭੈਣੇ, ਤੈਨੂੰ ਪਤਾ ਤਾਂ ਹੈਗਾ, ਨਾ ਤੇਰੀ ਸੱਸ ਦੇਖ ਕੇ ਰਾਜੀ ਹੈ ਮੈਨੂੰ ਤੇ ਨਾ ਤੇਰੀ ਉਹ ਜਿਹੜੀ ਜਠਾਣੀ ਹੈ ਉਹ ਦੇਖ ਕੇ ਰਾਜੀ ਹੈ ਮੈਨੂੰ।
ਮੇਰੀ ਗੱਲ ਸੁਣ ਲੈ, ਮੇਰੇ ਕੋਲ ਨਾ ਨਾਟਕ ਕਰਨ ਦੀ ਕੋਈ ਲੋੜ ਨਹੀਂ ਹੈਗੀ।
ਹੂੰ।
ਨਾ ਤੂੰ ਮੇਰੇ ਪਿਓ ਤੋਂ ਪੰਜ ਸੌ ਰੁਪਈਆ ਕਿਵੇਂ ਬਟੋਰ ਕੇ ਲੈ ਗਈ?
ਨਹੀਂ ਕਿਹੜਾ ਕੰਜਰ ਕਹਿੰਦਾ ਤੈਨੂੰ ਮੈਂ ਬਟੋਰੇ ਨੇ? ਇਹੋ ਜਿਹਾ ਕੰਮ ਤਾਂ ਉਹੀ ਨਹੀਂ ਕਰਦੀ ਮੈਂ ਨੰਗਾ ਮਲੰਗਾ ਵਾਲੇ। ਫਿਰ ਕੀ ਇਹ ਤੁਹਾਡੇ ਸ਼ੱਕਰ ਲੈਣ ਆਏ ਨਹੀਂ ਆ? ਐ ਥੋੜੀ ਐ ਵੀ ਕਿਸੇ ਤੋਂ ਪੈਸੇ ਬਟੋਰਦੀ ਫਿਰਦੀ ਆ ਮੈਂ। ਤੂੰ ਵੀ ਕਹੀ ਜੇ ਗੱਲਾਂ ਕਰਨ ਲੱਗੀ ਲੈ ਹੁਣ।
ਅੱਛਾ, ਫਿਰ ਮੇਰਾ ਪਿਓ ਤਾਂ ਝੂਠ ਬੋਲਦਾ ਸਿਆਣਾ ਬੈਣਾ ਹੈ। ਤੂੰ ਆ ਗਈ ਕੱਲੀ ਸੱਚੀ ਸਵਿੱਤਰੀ, ਬਾਕੀ ਦੁਨੀਆ ਤਾਂ ਝੂਠ ਬੋਲਦੀ ਐ।
ਅੱਛਾ, ਜਿਹੜੇ ਤੇਰੇ ਬਾਪੂ ਨੇ ਦਿੱਤੇ ਸੀ ਮੈਨੂੰ?
ਹੂੰ।
ਉਹ ਤਾਂ ਤੇਰੇ ਬਾਪੂ ਨੇ ਅੜੀਏ ਮੈਨੂੰ ਆਪ ਦਿੱਤੇ ਸੀ। ਮੈਨੂੰ ਕਹਿੰਦਾ ਤੂੰ ਮੈਨੂੰ ਆਪਦੀ ਆਹ ਧੀ ਵਰਗੀ ਲੱਗਦੀ ਐ, ਮੈਂ ਤਾਂ ਤੈਨੂੰ ਆਪਦੀ ਵੱਡੀ ਕੁੜੀ ਸਮਝਦਾ।
ਮੇਰੀ ਗੱਲ ਸੁਣ ਲੈ ਨਾ, ਮੇਰਾ ਬਾਪੂ ਤੈਨੂੰ ਪੈਸੇ ਕਿਉਂ ਦਊਗਾ? ਤੇਰਾ ਕੀ ਹੁਣ ਵਿਆਹ ਹੋਇਆ ਪੈਸੇ ਦੇਣ ਨੂੰ ਵੀ ਤੈਨੂੰ ਸ਼ਗਨ ਦੇ ਦੇ ਤੇ?
ਮੈਂ- ਮੈਨੂੰ ਕੀ ਪਤਾ ਅੜੀਏ, ਮੈਂ ਤਾਂ ਘਰ ਨੂੰ ਜਾਣ ਲੱਗ ਰਹੀ ਸੀ, ਮੈਨੂੰ ਰਾਹ 'ਚ ਮਿਲ ਗਿਆ। ਕਹਿੰਦਾ ਪੁੱਤ ਲੈ ਮੇਰੇ ਵੱਲੋਂ ਰੱਖ ਲੈ ਸ਼ਗਨ। ਹਾਂ।
ਗੱਪ ਨਾ ਮਾਰ ਪ੍ਰੀਤ, ਮੇਰੀ ਗੱਲ ਸੁਣ ਲੈ ਬਾਈ, ਇਹ ਜਿਹੜੀਆਂ ਚਬਲੀਕੀਆਂ ਤੂੰ ਕਰਦੀ ਐ ਇਹ ਬਹੁਤਾ ਟਾਈਮ ਨਹੀਂ ਚੱਲਦੀਆਂ ਹੁੰਦੀਆਂ। ਰੱਬ ਤੋਂ ਡਰ, ਰੱਬ ਤੋਂ। ਲੇਖੇ ਕਿੱਥੇ ਦੇਂਗੀ ਜਾ ਕੇ ਤੂੰ?
ਨਹੀਂ ਮੈਂ ਗੱਪ ਮਾਰ ਕੇ ਕੀ ਕਰਨਾ? ਕਹਿੰਦੇ ਹੁੰਦੇ ਨਾ, ਜਦੋਂ ਬੰਦਾ ਚਾਰੇ ਪਾਸੇ ਦੁਖੀ ਹੁੰਦਾ ਫਿਰ ਤਾਂ ਸਾਰਾ ਜੱਗ ਉਹਦਾ ਬੈਰੀ ਬਣ ਜਾਂਦਾ ਹੈ। ਇਹੀ ਕੁਛ ਤਾਂ ਮੇਰੇ ਨਾਲ ਹੋਇਆ।
ਨੀ ਭੈਣੇ, ਇੱਕ ਤਾਂ ਨਾ ਤੈਨੂੰ ਆਹ ਸਿਆਪੇ ਖਾਨੇ ਤੋਂ ਬਿਨਾਂ ਹੋਰ ਕੁਛ ਆਉਂਦਾ ਹੀ ਨਹੀਂ ਹੈਗਾ। ਸੁੱਕੇ ਹੰਝੂ ਤੋਂ ਰੋਣ ਲੱਗ ਜਾਨੀ ਐ। ਅੱਖਾਂ 'ਚ ਤਾਂ ਤੇਰੇ ਕਦੇ ਹੰਝੂ ਨਹੀਂ ਦੇਖਿਆ ਮੈਂ, ਉਹੀ ਸੁੱਕੇ ਹੰਝੂ ਰੋਈ ਜਾਨੀ ਹੈਗੀ, ਦੂਜਿਆਂ ਨੂੰ ਮੂਰਖ ਬਣਾਉਣੀ ਐ।
ਆਹੋ ਲੱਗਣਾ ਹੀ ਸੀ ਤੈਨੂੰ ਤਾਂ, ਹੰਝੂ ਕਿੱਥੋਂ ਆਉਣਗੇ? ਰੋ ਰੋ ਕੇ ਤਾਂ ਖਤਮ ਕਰ ਰੱਖੇ ਨੇ ਮੈਂ। ਘਰੇ ਪਤਾ ਕਿੰਨਾ ਕੰਜਰ ਕਲੇਸ਼ ਹੁੰਦਾ ਹੈ। ਇੰਨਾ ਇੰਨਾ ਰੋਨੀ ਆ, ਹੁਣ ਮੈਂ ਸਾਰਾ ਦਿਨ ਕਿੱਥੋਂ ਹੰਝੂ ਲਈ ਜਾਵਾਂ? ਨਾਲੇ ਮੈਂ ਤਾਂ ਨਹੀਂ ਝੋਲੀਆਂ ਅੜਦੀ ਆ, ਮੈਂ ਤਾਂ ਕਹਿੰਦੀ ਆ ਹੇ ਰੱਬਾ, ਜਿਹੜਾ ਮੈਨੂੰ ਐ ਸਮਝਦਾ ਨਾ ਨਾਟਕ ਕਰਦੀ ਐ, ਮੈਂ ਕਹਿੰਦੀ ਆ, ਉਹ ਤੇ ਗਰੀਬੀ ਡੇਗਦੇ ਤੂੰ।
ਏ ਅਹੀ ਜੀਆਂ ਝੋਲੀਆਂ ਨਹੀਂ ਅੜ ਦਿੰਦੇ ਬੋਲੀ ਕਿਸੇ ਥਾਂ ਦੀ।
ਹਾਂ।
ਚੱਲ ਤੂੰ ਐ
ਕਿਉਂ ਨਾ ਅੱਡਾ, ਜਦੋਂ ਮੈਨੂੰ ਲੋਕ ਟਿੱਚ ਸਮਝਦੇ ਨੇ ਬਈ, ਮੈਂ ਤਾਂ ਕਹਿੰਦੀ ਆ ਰੱਬਾ ਉਹਨਾਂ ਨੂੰ ਦਿਖਾ ਦੇ ਤੰਬੂ ਤਾਰੇ ਦਿਨੀ।
ਅ, ਮੇਰੀ ਤਾਂ ਗੱਲ ਸੁਣ ਲੈ, ਤੰਬੂ ਤਾਰੇ ਨਹੀਂ ਭੈਣੇ, ਪੰਬੂ ਤਾਰੇ ਹੁੰਦੇ ਨੇ, ਠੀਕ ਹੈ ਨਾ? ਤੇ ਦੂਜੀ ਗੱਲ, ਜੇ ਤੈਨੂੰ ਸ਼ੱਕਰ ਚਾਹੀਦੀ ਹੈ ਸਾਡੇ ਘਰੇ ਆ ਜਾ। ਨਹੀਂ ਜਿਹੜੀ ਮੇਰੀ ਜਠਾਣੀ ਦੀ ਉਹ ਤਾਂ ਉਹਦੇ ਪੇਕੇ ਜਾ ਰਹੀ ਹੈ ਵਿਸ਼ਾਲੀ, ਮੈਂ ਤੇ ਮੇਰੀ ਬੇਬੇ ਦੋਏ ਘਰੇ ਆ।
ਅੱਛਾ। ਨਾ ਨਾ ਭਾਈ, ਮੈਂ ਨੀ ਤੁਹਾਡੇ ਘਰੇ ਆਉਂਦੀ। ਤੁਹਾਡਾ ਕੀ ਪਤਾ ਕੱਲ ਨੂੰ ਫੇਰ ਮੈਨੇ ਮਾਰ ਦੂੰਗੀਆਂ। ਤੁਸੀਂ ਤਾਂ ਇਹੀ ਸਮਝਦੇ ਹੋ ਮੈਨੂੰ ਉਹੀ ਫਿਰਦੀ ਐ, ਉਹੀ ਥੋੜੀ ਫਿਰਦੀ ਆ। ਜੇ ਮੈਨੂੰ ਦੁੱਖ ਲੱਗੇ ਹੋਏ ਨੇ ਤਨ ਨੂੰ ਤਾਂ ਫਿਰਦੀ ਆ ਮੈਂ।
ਨੀ ਨਹੀਂ, ਤੂੰ ਤਾਂ ਜਮੀਓ ਬੋਲੀ ਐ, ਅਸੀਂ ਤੈਨੂੰ ਕਿੱਦੇ ਮਿਹਣੇ ਮਾਰੇ ਨੇ? ਉਹ ਤਾਂ ਮੇਰੀ ਜਠਾਣੀ ਦੀ ਆਦਤ ਐ। ਮੇਰੀ ਸੱਸ ਦਾ ਕੀ ਐ, ਉਹ ਤਾਂ ਮੂੰਹ ਦੀ ਬੜਬੋਲੀ ਐ, ਬੋਲ ਕੇ ਹਟ ਜਾਂਦੀ ਐ। ਮੈਂ ਉਹਦੀ ਗੱਲ ਕਦੇ ਨਹੀਂ ਸੁਣੀ ਹੈਗੀ। ਅੱਜ
ਬੜਬੋਲੀ ਬੜਬੋਲੀ ਕਾਨੂੰਨੀ ਹੋਈ ਨਹੀਂ ਹੈਗੀ, ਉਹ ਤਾਂ ਮੈਨੂੰ ਦੇਖ ਕੇ ਨਹੀਂ ਰਾਜੀ ਹੈਗੀ।
ਹਮ।
ਹਾਂ।
ਨਹੀਂ, ਉਹ ਤਾਂ ਮੈਨੂੰ ਵੀ ਦੇਖ ਕੇ ਨਹੀਂ ਰਾਜੀ। ਫਿਰ ਹੁਣ ਜੀਣਾ ਤਾਂ ਹੈਗਾ ਹੀ ਹੈ ਦੁਨੀਆ ਤੇ। ਹੁਣ ਆ ਦੋ ਤਿੰਨ ਸੜੇ ਹੋਏ ਲੋਕਾਂ ਪਿੱਛੇ ਦੁਨੀਆ ਥੋੜੀ ਛੱਡਣੀ ਆਪਾਂ ਨੇ।
ਫੇਰ
ਆ ਜਾ, ਆ ਬਾਟੀ ਦੀ ਟੀਸੀ ਲਾ ਕੇ ਭਰੂ ਮੈਂ ਸ਼ੱਕਰ ਦੀ।
ਅੱਛਾ।
ਹੋਰ।
ਚੱਲ ਭੈਣੇ, ਐ ਕਰ, ਦੋ ਡੰਗ ਚਾਹ ਬਣ ਜੂਗੀ ਫਿਰ ਤਾਂ ਮੇਰੀ। ਐ ਕਰੀ ਜੇ ਕੁਛ ਹੋਰ ਮਿੱਠਾ ਮੁੱਠਾ ਹੋਇਆ।
ਉਹ ਇੱਕ ਗੱਲ ਤਾਂ ਹੈਗੀ ਐ, ਐ ਨਹੀਂ ਪਤਾ ਮੇਰੇ ਘਰ ਵਾਲਾ ਹੋਵੇ ਘਰਾਂ ਘਰੇ, ਜੇ ਹੋਇਆ ਵੀ ਚੱਲ ਫਿਰ ਕੀ ਐ, ਮੈਂ ਆਪੇ ਸਾਂਭ ਲੂੰਗੀ।
ਨਾ, ਮੈਂ ਨਹੀਂ ਜਾਂਦੀ ਨਹੀਂ, ਪਰ ਚਿੱਟਾ ਜਿਹਾ ਬਾਲਾ ਖਰਾਬ ਹੈ ਭੈਣੇ, ਫੇਰ ਆ ਜਾਊਂਗੀ ਮੈਂ ਜਦੋਂ ਨਾ ਹੋਇਆ ਉਹ।
ਚਾਰ ਸਾਡੀ ਤੇ ਸ਼ੱਕਰ ਦੀ ਬਾਟੀ ਏ ਬਚੂਗੀ, ਜੇ ਨਹੀਂ ਆਉਣਾ ਤੇਰੀ ਮਰਜ਼ੀ ਐ।
ਐ ਕਰ, ਬਾਹਰ ਖੜ ਜਾਂਦੀ, ਉਰੇ ਲਿਆ ਤੇ ਫਿਰ ਮੈਂ।
ਨਾ, ਆਹ ਕੰਮ ਨਹੀਂ ਪੁੱਗਦਾ ਭਾਈ, ਆਉਣਾ ਤੈਨੂੰ ਘਰੇ ਹੀ ਪਊਗਾ। ਦੇਖ, ਮੈਂ ਵੀ ਤੇਰੇ ਪਿੱਛੇ ਅੱਧ ਪਚੱਦਾ ਝਾੜੂ ਛੱਡ ਕੇ ਆਈ ਆਂ।
ਚੱਲ ਆਏ ਇੰਨੇ ਘਰੇ, ਜਿੱਥੇ ਇੰਨੇ ਲੋਕਾਂ ਤੋਂ ਖਾਣੀ ਆ, ਥੋਤੋਂ ਖਾ ਲੂੰਗੀ ਗਾਲਾਂ ਹੋਰ।
ਹੋਰ ਆ ਜਾਏ, ਕੀ ਹੁੰਦਾ ਭੈਣੇ, ਦੁੱਖ ਸੁੱਖ ਚ ਤਾਂ ਆਂਢੀ ਗੁਆਂਢੀ ਉਹ ਕੰਮ ਆਉਂਦੇ ਹੁੰਦੇ ਨੇ। ਹੈ, ਤੈਨੂੰ ਪਤਾ ਹੀ ਐ, ਬਗਾਨਾ ਤਾਂ ਕੋਈ ਨਾਲ ਨਹੀਂ ਖੜਦਾ ਔਖੇ ਟਾਈਮ 'ਚ।
ਐ ਕਰ ਐ ਐ ਤਾਂ ਦੱਸ ਮੈਨੂੰ, ਸਬਜ਼ੀ ਸੁਬਜੀ ਕਾਹਦੀ ਬਣਾਈ ਹੈ ਤੂੰ?
ਹੂੰ। ਸਬਜ਼ੀ ਭੈਣੇ ਅਸੀਂ ਕਾਲੇ ਛੋਲੇ ਬਣਾਏ ਨੇ।
ਹੈ ਨਹੀਂ, ਉਹ ਤਾਂ ਬਲਾ ਹੀ ਪਸੰਦ ਨੇ ਮੈਨੂੰ।
ਹਾਂ ਆ
ਐ ਕਰੀ, ਹੋਰ ਇੱਕ ਕੌਲੀ ਉਹਦੀ ਦੇ ਦੀ।
ਨਾ, ਤੂੰ ਰੋਟੀ ਓ ਨੀ, ਤੂੰ ਰੋਟੀ ਓ ਖਾ ਜਾ ਭੈਣੇ, ਦਾਲ ਬਣੀ ਪਈ ਐ, ਰੋਟੀ ਬਣੀ ਪਈ ਐ।
ਮਿੱਠੀਆਂ ਰੋਟੀ ਨਹੀਂ ਬਣਾਈਆਂ? ਨਹੀਂ, ਮੈਂ ਤਾਂ ਭੁੱਖੀ ਵੀ ਰਹਿ ਲੈਨੀ ਆ।
ਹਾਂ।
ਨਹੀਂ, ਉਹ ਸਿਆਪਾ ਤਾਂ ਉਹ ਕੰਜਰ ਦਾ, ਉਹਦਾ ਢਿੱਡ ਭਰਨਾ ਹੈਗਾ, ਕੀ ਕਰਾਂ?
ਨਹੀਂ, ਮੇਰੀ ਤਾਂ ਗੱਲ ਸੁਣ ਲੈ, ਹੁਣ ਤੂੰ ਇਹ ਸੁੱਕੇ ਛੋਲੇ ਲੈ ਕੇ ਜਾਏਂਗੀ, ਫਿਰ ਉਹਨਾਂ ਨੂੰ ਬਾਲੇਂਗੀ ਕਿਹੜੇ ਵੇਲੇ, ਤੜਕੇ ਲਾਏਂਗੀ, ਇੰਨਾ ਗੁੱਸਾ ਲੱਗੂਗਾ।
ਹਾਂ,
ਮੈਂ ਤੈਨੂੰ ਐਂ ਕਰਦੀ ਆ, ਤੂੰ ਸ਼ੱਕਰ ਦੀ ਥਾਂ ਤੇ ਨਾ ਦਾਲ ਦੀ ਬਾਟੀ।
ਸੁੱਕੇ ਛੋਲੇ ਕਦੋਂ ਕਹਿੰਨੀ ਆ?
ਹਾਂ, ਦਾਲ।
ਦਾਲ ਕਹਿੰਨੀ ਆ।
ਫਿਰ ਆਹ ਬਾਟੀ ਤੂੰ ਦਾਲ ਦੀ ਭਰਾ ਕੇ ਲੈ ਜਾ, ਸ਼ੱਕਰ ਨੂੰ ਮਾਰ ਗੋਲੀ।
ਨਾ ਨਾ ਭੈਣੇ, ਚਾਹ ਤੋਂ ਬਿਨਾਂ ਤਾਂ ਨਹੀਂ ਰੋਟੀ ਲੰਘਦੀ ਬੌਲੀਏ।
ਹਾਂ,
ਚਾਹ ਤਾਂ ਜ਼ਰੂਰੀ ਹੈ, એનર્ਜੀ ਤਾਂ ਉਸੇ ਨਾਲ ਆਉਂਦੀ ਹੈ ਮੰਗਣ ਦੀ ਸਾਰੇ ਪਾਸੇ।
ਨਹੀਂ ਇਹ ਵੀ ਪੰਗਾ। ਚੱਲ ਆ ਜਾ ਭੈਣੇ, ਆ ਜਾ, ਮੈਂ ਵੀ ਘੁੱਟ ਕੇ ਚਾਹ ਬਣਾ ਕੇ ਪੀਨੀ ਆ ਬੜੀਏ।
ਜੇ ਚਾਹ ਪੀਂਦੀ ਆ ਫੇਰੇ ਫਿਰਦੀ ਆ ਵਿਹੜੇ 'ਚ ਮੰਗਦੀ ਮੈਂ।
ਹਾਂ ਹਨਾ, ਆ ਵੀ ਗੱਲ ਠੀਕ ਹੈ, ਨਹੀਂ ਤਾਂ ਬੰਦਾ ਉਹੀ ਥੱਕ ਜਾਂਦਾ ਸਾਰਾ ਦਿਨ।
ਹੋਰ
ਆ ਜਾ ਭੈਣੇ, ਆ ਜਾ ਆ ਜਾ।
ਨੀ ਭੈਣੇ, ਬੈਠ ਕੇ ਕੀ ਕਰਨੇ?
ਹਾਂ।
ਤੂੰ ਐ ਕਰ, ਮੈਨੂੰ ਪਾ ਕੇ ਦੇ, ਮੈਂ ਜਾਵਾਂ ਅੜੀਏ।
ਨੀ ਤੂੰ ਬੈਠ ਤਾਂ ਜਾ ਦੋ ਮਿੰਟ, ਗੱਲਾਂ ਬਾਤਾਂ ਕਰਾਂਗੇ। ਮੇਰੀ ਜਠਾਣੀ ਨੀ ਘਰੇ ਹੈਗੀ ਭੈਣੇ, ਉਹਦੀਆਂ ਸੌ ਚੁਗਲੀਆਂ ਕਰਨੀਆਂ ਨੇ ਮੈਂ। ਪਤਾ ਮੇਰੇ ਨਾਲ ਕੀ ਗੁੱਸਾ ਕਰਦੀ ਹੈ?
ਕੀ ਕਰਦੀ ਐ?
ਬਹੁਤ ਗੁੱਸਾ ਕਰਦੀ ਹੈ ਉਹ ਤਾਂ ਉਹ ਤਾਂ ਨਾ।
ਨਹੀਂ, ਮੈਨੂੰ ਤਾਂ ਉਹ ਗਿੱਟੂ ਜੀ ਪਹਿਲੀ ਬੁਰੀ ਲੱਗਦੀ ਐ। ਉਹ ਉਹ ਮੈਂ ਪਹਿਲੇ ਦਿਨੋਂ ਦੇਖ ਲਈ ਸੀ।
ਹੂੰ
ਆ ਕਿੱਥੋਂ ਲਿਆਂਦੀ?
ਲੈ, ਕਿੱਥੋਂ ਲਿਆਂਦੀ ਏ?
ਸਤਿ ਸ਼੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ।
ਕਿਉਂ, ਇਹ ਕੀ ਕੋਈ ਊਂ ਪਤਾਲ ਤੁਹਾਡੇ ਆ ਗਈ ਨਿਕਲ ਕੇ?
ਓਏ ਐ ਨਹੀਂ ਕਹਿੰਦਾ, ਕਿਉਂ ਬਿਠਾਈ ਇਹਨੂੰ? ਕੱਢ ਘਰੋਂ ਬਾਹਰ। ਮੈਂ ਤਾਂ ਕਿੰਨੇ ਵਾਰ।
ਕਿਉਂ ਕਿਉਂ ਕੱਢ ਨੂੰ? ਮੈਂ ਤੇਰਾ ਕੀ ਕਰਤਾ ਵੇ? ਕੱਢ ਕਹਿੰਦਾ ਕਿ ਦੇਖ ਲੈ ਕਿਵੇਂ ਬੋਲਦਾ ਮੈਨੂੰ।
ਕੋਈ ਨਾ ਭੈਣੇ, ਕੋਈ ਨਾ ਕੋਈ ਨਾ, ਤੂੰ ਬਲੱਡ ਨਾ ਵਧਾ।
ਹਾਂ,
ਮੇਰੀ ਗੱਲ ਸੁਣੋ ਜੀ, ਇਹ ਤਾਂ ਇੱਧਰ ਜਾਂਦੀ ਸੀ ਵਿਚਾਰੀ, ਮੈਂ ਲਈਆਂ ਮੋੜ ਕੇ ਨਾ।
ਨਹੀਂ, ਮੈਂ ਨਹੀਂ ਕਿਸੇ ਦਾ ਮਾੜਾ ਸੋਚਦੀ।
ਅੱਛਾ ਇੱਕ ਮਿੰਟ, ਨਹੀਂ ਤੂੰ ਚੁੱਪ ਕਰ ਜਾ ਭੈਣੇ। ਮੇਰੀ ਗੱਲ ਸੁਣੋ ਜੀ, ਅੱਛਾ ਤੁਹਾਡੇ ਕਰਕੇ ਮੈਂ ਸਾਰੇ ਆਂਢ ਗੁਆਂਢ ਨਾਲ ਟੁੱਟ ਜਾ।
ਓਏ
ਜਠਾਣੀ ਦੀ ਮੇਰੀ ਨੀ ਮੇਰੇ ਨਾਲ ਬਣਦੀ, ਠੀਕ ਹੈ, ਮੇਰੀ ਸੱਸ ਦੀ ਨੀ ਮੇਰੇ ਨਾਲ ਬਣਦੀ, ਤੂੰ ਮੇਰੇ ਨਾਲ ਊਂ ਨੀ ਲਾ ਕੇ ਖਾਂਦਾ।
ਓਏ ਐ ਥੋੜੀ ਕਹਿਣਾ ਤੈਨੂੰ ਮੈਂ, ਤੈਨੂੰ ਪੰਜਾਹ ਵਾਰ ਕਿਹਾ ਥੋੜਾ ਜਿਹਾ ਇਹਨਾਂ ਦੇ ਘਰੇ ਉਹ ਚੱਲੀ ਜਾਂਦਾ ਹੈ।
ਹਾਂ, ਝੋਲੀਆਂ ਅੜਦੀ ਸੀ ਜੀ ਆਪਣੇ ਬਾਰੇ।
ਇਹ ਫਿਰ ਘਰੇ ਕਦੋਂ ਬਿਠਾ ਦੀ?
ਹੋਰ ਫਿਰ ਮੈਂ ਪਤਾ ਕੀ ਹੈ, ਮੈਨੂੰ ਤਰਸ ਆ ਗਿਆ, ਮਾਂ ਜੇ ਕੋਈ ਮਾੜਾ ਟੱਪਾ ਕੱਢਤਾ ਨਾ ਆਪਣੇ, ਮਾੜਾ ਟੱਪਾ ਤਾਂ ਬੰਦੇ ਦੇ ਵਿੱਚ ਦੀ ਨਿਕਲ ਜਾਂਦਾ ਹੈ।
ਨਹੀਂ ਭੈਣੇ, ਮੈਂ ਤਾਂ ਤੈਨੂੰ ਪਹਿਲੀ ਕਿਹਾ ਸੀਗਾ, ਸਾਰਾ ਟੱਬਰ ਲੱਗਦਾ ਹੈ ਮੈਨੂੰ।
ਨਿਕਲ ਜਾਂਦਾ।
ਨਾ ਭੈਣੇ, ਤੂੰ ਰੋ ਨਾ, ਕੋਈ ਨਾ, ਫਿਰ ਕੀ ਹੋ ਗਿਆ?
ਓਏ।
ਰੋਂਦੇ ਨਹੀਂ ਹੁਣ।
ਨਾਟਕ ਕਰਦੀ ਐ ਨਾਟਕ।
ਜੇ ਮੈਂ ਔਖੀ ਆ ਤਾਂ ਹੀ ਤਾਂ ਮੇਰੀਆਂ ਗੱਲਾਂ ਬਣਾਉਂਦੇ ਨੇ ਲੋਕ। ਜੇ ਮੈਂ ਸੌਖੀ ਹੁੰਦੀ, ਤੇਰੇ ਵਾਂਗੂ ਆਪਦੇ ਘਰੇ ਰਹਿੰਦੀ।
ਕੀ?
ਕੀ ਲੋੜ ਸੀ ਕਿਸੇ ਦੇ ਘਰੇ ਧੱਕੇ ਖਾਣ ਦੀ ਮੈਨੂੰ?
ਨਾ ਭੈਣੇ, ਇਹੋ ਜਿਹਾ ਵਕਤ
ਨਾ ਭਾਈ, ਐਂ ਦੱਸ ਤੇਰੀਆਂ ਕਿਹਨੇ ਗੱਲਾਂ ਬਣਾਤੀਆਂ? ਕੀ ਕਹਿਤਾ ਸੀ ਤੈਨੂੰ?
ਬਣਾਈ ਤਾਂ ਜਾਂਦਾ ਹੁਣ, ਚੁਗਲੀਆਂ ਕਰੀਏ ਨਾ, ਹੌਲੀ ਹੌਲੀ ਖੜਿਆ।
ਲੈ ਚੁਗਲੇ ਨਹੀਂ ਕਰਦਾ ਮੈਂ।
ਨਾ। ਤੂੰ ਚੁੱਪ ਕਰੇਂਗਾ ਤੇ ਟਿੰਡੀਆਂ ਲੈਣੀਆਂ ਨੇ?
ਸਾਰਾ ਸੁਣਦਾ ਮੈਨੂੰ,
ਔਰ
ਤੂੰ ਹੀ ਭੌਂਕੀ ਜਾਂਦਾ ਕੁੱਤਿਆਂ ਵਾਂਗੂ।
ਗਰੀਬ ਆ ਮੈਂ, ਕੰਨਾਂ ਤੋਂ ਬੌਲੀ ਨਹੀਂ ਹੈਗੀ।
ਜਦੋਂ ਦੇ ਘਰ ਵਾਲਾ ਤੰਗ ਕਰਦਾ, ਅਗਲੀ ਕੀ ਕਰੇ? ਮੇਰਾ ਤਾਂ ਪਹਿਲੀ ਨਹੀਂ ਗਲਾ ਸਾਥ ਦੇ ਰਿਹਾ ਅੱਜ ਮੇਰਾ।
ਐਂ ਦੱਸ ਪਹਿਲਾਂ, ਇਹ ਆਈ ਕੀ ਕਰਨਾ ਉਰੇ? ਪੁੱਛੀ ਮਾੜੇ ਜਿਹੇ ਤੋਂ।
ਮੈਂ ਤਾਂ ਕੁਛ ਨਹੀਂ ਕਰਨਾ ਹੀ, ਤੇਰੀ ਘਰ ਵਾਲੀ ਲੈ ਕੇ ਆਈ ਆ ਮੈਨੂੰ।
ਮੈਂ ਲੈ ਕੇ ਆਈ ਨੀ ਭੈਣੇ, ਤੂੰ ਚੁੱਪ ਕਰ ਜਾ, ਤੂੰ ਚੁੱਪ ਕਰ ਜਾ। ਮੈਂ ਲੈ ਕੇ ਆਈ ਆਂ, ਕਾਲੇ ਛੋਲੇ ਬਣਾਏ ਨੇ ਆਪਾਂ ਨੇ, ਬਾਟੀ ਭਰ ਕੇ ਦੇਣੀ ਐ, ਇਹਦੇ ਘਰ ਵਾਲਾ ਭੁੱਖਾ ਬੈਠਾ ਘਰੇ।
ਕੱਡੀ ਜ਼ਬਾਨ ਲੱਗੀ ਐ, ਕੱਡੀ ਲੋਤਰੋ ਐ। ਫਿਰ ਆਪ ਬਣਾ ਲੈਣ ਘਰੇ ਤਾਂ ਆਪਦੇ ਬਣਦੀ ਸਬਜ਼ੀ ਇਹਨਾਂ ਦੇ।
ਨਾ ਬੋਲਿਆ ਬਿੱਜੂਆ, ਪਹਿਲਾਂ ਤਾਂ ਇਹ ਕਾਲੇ ਛੋਲੇ ਨੂੰ ਬਾਲੂਗੀ, ਫਿਰ ਆਲੂ ਚੀਰੂਗੀ, ਫਿਰ ਕਿਉਂ ਪਾਊਗੀ, ਉਹਨੂੰ ਗਰਮ ਕਰੂਗੀ, ਫਿਰ ਕਿਤੇ ਤੜਕਾ ਲਾ ਕੇ ਨੂਣ ਮਿਰਚ ਡੇਗ ਕੇ ਇਹ ਕਰਕੇ ਬੋ ਕਰਕੇ ਅੱਧੇ ਘੰਟੇ ਚ ਕਾਲੇ ਛੋਲੇ ਬਣਦੇ ਨੇ। ਅੱਛਾ, ਇੰਨਾ ਸਮਾਨ ਕਿੱਥੋਂ ਲਿਆਊਗੀ?
ਅੱਛਾ,
ਤਿੰਨ ਤਾਂ ਇਹਨਾਂ ਦੇ ਬਾਟੀਆਂ ਨੇ ਜੀ, ਇਹਨਾਂ ਦੇ ਪਤੀਲਾ ਕਿੱਥੇ ਆ ਦਾਲ ਕਰਨ ਨੂੰ?
ਇਹਦੇ ਨਾਲ ਕਿਉਂ ਭੈਣੇ ਮੱਥਾ ਮਾਰਦੀ? ਇਹਨਾਂ ਨੂੰ ਬੰ- ਬੰਦੇ ਨੂੰ ਬੜਾ ਪਤਾ ਹੁੰਦਾ ਸਬਜ਼ੀ ਕਿਵੇਂ ਬਣਦੀ ਹੈ।
ਕੁੰਡਾ ਹੈਗਾ ਤੁਹਾਡਾ ਕੁੰਡਾ? ਚਟਨੀ ਤਾਂ ਰਗੜ ਸਕਦੇ ਹੋ।
ਨਾ ਚਟਣੀ ਕੀ ਘਾਹ ਫੂਸ ਦੀ ਰਗੜੀ ਜਾਊਗੀ? ਨਾ ਇਹਨਾਂ ਦੇ ਘਰੇ ਧਨੀਆ ਹੈ, ਨਾ ਇਹਨਾਂ ਦੇ ਘਰੇ ਗੰਡੇ ਨੇ, ਨਾ ਨੂਣ ਮਿਰਚ ਹੈ ਬਿੱਜੂਆ।
ਔਖਾ ਤਾਂ ਇਹ ਹੁੰਦਾ ਜਿਵੇਂ ਆਪ ਬਣਾ ਕੇ ਦੇਣੀ ਹੋਵੇ ਨਾ, ਬਣਾਉਂਦੀ ਤਾਂ ਇਹ ਹੈ ਵਿਚਾਰੀ, ਤੈਨੇ ਕੀ ਚੁਗਲੇ ਲੜਦੇ ਨੇ।
ਹੂੰ
ਮੇਰੀ ਤਾਂ ਗੱਲ ਤਾਂ ਕੋਈ ਮੰਨਣੀ ਨਹੀਂ ਹੈਗੀ। ਜੋ ਮਰਜ਼ੀ ਕਰ, ਸਾਰਾ ਘਰ ਹਟਾ ਦੇ ਬੇਸ਼ੱਕ ਇਹਨੂੰ। ਆਟਾ, ਚਾਹ ਗੁੜ, ਚੌਲ ਚੂਲ ਪਿਆ, ਸਾਰਾ ਕੁਝ ਚੁਕਾ ਦੇ ਇਹਨੂੰ, ਮੈਨੂੰ ਕੋਈ ਚੱਕਰ ਨਹੀਂਗਾ। ਪਰ ਜਿੱਦਣ ਸੌਦਾ ਮੁੱਕ ਗਿਆ ਨਾ, ਮੈਨੂੰ ਨਾ ਕਹੀ ਵੀ ਸੌਦਾ ਲਿਆਉਣ ਵਾਲਾ। ਲੱਗੀ ਸਮਝ ਤੈਨੂੰ? ਨਾਲ ਤੂੰ ਹੁਣ ਮੰਗਾਈ ਮੇਰੇ ਤੋਂ ਸੌਦਾ, ਚੰਗਾ?
ਮੇਰੀ ਗੱਲ ਤਾਂ ਸੁਣੋ ਜੀ। ਮੈਂ ਤੈਨੂੰ ਘਰੇ ਲਿਆ ਕੇ ਪੰਗਾ ਹੀ ਲੈ ਲਿਆ ਕਤੀੜ ਨੂੰ।
ਨਹੀਂ, ਤੂੰ ਦੀ ਗੱਲ ਸੀਰੀਅਸ ਤਾਂ ਨਹੀਂ ਲੈ ਗਈ?
ਲੈ ਗਈ।
ਜਾ, ਤੇਰਾ ਵੀ ਨੀ ਕੁਛ ਬਣ ਸਕਦਾ।
ਨਾ ਭੈਣੇ,
ਹੁਣ ਤਾਂ ਏਡੇ ਏਡੇ ਗੱਲਾਂ ਕਰਦੀ ਤੀ ਮੇਰੇ ਕੋਲੇ।
ਨਹੀਂ ਉਹ ਤਾਂ ਉਹੀ ਫੋਕੀਆਂ ਫੜਾਂ ਵੱਜ ਗਈਆਂ। ਜੇ ਇਹ ਬੰਦਾ ਨਾ ਸੀਰੀਅਸ ਲੈ ਗਿਆ ਇਸ ਗੱਲ ਨੂੰ, ਇਹਨੇ ਸੌਦਾ ਨਹੀਂ ਲਿਆ ਕੇ ਦੇਣਾ ਭੈਣੇ। ਨਹੀਂ ਇਹਦਾ ਕੀ ਐ, ਇਹ ਤਾਂ ਚਾਰ ਮਲੰਗੜੇ ਆਪਦੇ ਵਰਗੇ ਕਰਕੇ ਇਕੱਠੇ ਰਲ ਮਿਲ ਕੇ ਪਾ ਕੇ ਪੈਸੇ ਢਾਬੇ ਤੇ ਰੱਜੇ ਆਉਣਗੇ। ਭੁੱਖੀ ਮਰੂਗੀ ਮੈਂ ਤੇ ਮੇਰੀ ਸੱਸ।
ਨਹੀਂ, ਪਹਿਲੀ ਗੱਲ ਤਾਂ ਤੂੰ ਸਟੈਂਡ ਏਡੀ ਛੇਤੀ ਛੱਡ ਵੀ ਗਈ। ਤੂੰ ਮੈਨੂੰ ਖੜਾ ਲਈ ਕਿਤੇ ਮਰਜੀ, ਜਿੱਥੇ ਵੀ ਤੇਰੀ ਗੇਲੋ ਨਾਲ ਲੜਾਈ ਹੁੰਦੀ ਹੈ, ਛਿੰਦਰ ਨਾਲ ਹੁੰਦੀ ਹੈ, ਹਰੇਕ ਥਾਂ ਤੇ ਸਟੈਂਡ ਲਾਉਂ ਤੇਰੇ ਪਿੱਛੇ।
ਨਹੀਂ ਲੜਾਈਆਂ ਨਾਲ
ਗੱਲ ਸੁਣ ਪਹਿਲਾਂ ਮੇਰੀ, ਤੇ ਦੂਜੀ ਗੱਲ, ਤੂੰ ਕਹਿੰਦੀ ਇਹਨੇ ਕੁਛ ਲਿਆ ਕੇ ਨਹੀਂ ਦੇਣਾ। ਮੇਰੇ ਘਰ ਵਾਲਾ ਵੀ ਬੌਲੀ ਹੀ ਕਰਦਾ ਹੁੰਦਾ ਸੀ ਪਹਿਲਾਂ, ਐਡੇ ਐਡੇ ਡਰਾਬੇ ਦਿੰਦਾ ਸੀ ਮੈਨੂੰ। ਉਹ ਤਾਂ ਕੀ ਹੋ ਗਿਆ ਹੁਣ, ਸਾਡੇ ਪੈਸੇ ਨਹੀਂ ਹੈਗੇ ਤਾਂ ਸੌਦਾ ਨਹੀਂ ਲਿਆ ਜਾਂਦਾ।
ਮੇਰੀ ਤਾਂ ਗੱਲ ਸੁਣ ਲੈ ਹੁਣ ਲੁਤਰੋ।
ਹਾਂ।
ਨਾ ਲੜਾਈਆਂ ਨਾਲ ਕਦੇ ਢਿੱਡ ਭਰੇ ਨੇ? ਰੋਟੀ ਤਾਂ ਅੰਦਰ ਜਾਣੀ ਪਊ, ਪਾਉਣੀ ਪਊਗੀ, ਫੇਰ ਢਿੱਡ ਭਰਦਾ ਹੁੰਦਾ ਹੈ। ਗੇਲੋ ਨਾਲ ਲੜਿਆ ਫਲਾਣੇ ਨਾਲ। ਮੈਨੂੰ ਲੜਾਈਆਂ ਦਾ ਸ਼ੌਂਕ ਨਹੀਂ ਭੈਣੇ, ਮੈਂ ਤਾਂ ਬਹੁਤ ਡਰਦੀ ਹਾਂ ਲੜਾਈਆਂ ਤੋਂ।
ਇਹ ਲੜਾਈ ਦਾ ਕੋਈ ਪਤਾ ਨਹੀਂ ਕਿਦੋਂ ਕਦੋਂ ਕਿੱਥੇ ਕਿਹਦੇ ਨਾਲ ਹੋ ਜੇ ਭੈਣੇ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਆ ਹੁਣ ਮੈਂ ਛਿੱਤਰ ਮੰਗਣ ਜਾਨੀ ਹੈ, ਗੱਲ ਸੁਣ।
ਤੇਰੇ ਪਿੱਛੇ ਮੈਂ ਆਪਦੇ ਘਰ ਨਾਲ ਲੜ ਪਈ। ਮੇਰੀ ਤੇਰੇ ਨਾਲ ਇਹ ਆਖਰੀ ਜ਼ਬਾਨ ਤੀ ਜਿਹੜੀ ਬਾਹਰ ਚ ਹੋਈ ਤੀ ਵੀ ਮੈਂ ਤੇਰੀ ਦਾਲ ਨਾਲ ਬਾਟੀ ਭਰ ਦੂੰ।
ਅੱਜ ਆਖਰੀ ਵਾਰ ਤੂੰ ਸਾਡੇ ਘਰੇ ਆ ਰਹੀ ਹੈ ਭੈਣੇ, ਇਦੋਂ ਬਾਅਦ ਸਾਡੇ ਘਰੇ ਨਾ ਆਈ।
ਮੈਂ ਤਾਂ ਉਹ ਵੀ ਨਹੀਂ ਆਉਂਦੀ ਦੀ, ਤੂੰ ਹੀ ਮੋੜ ਕੇ ਲਈਆਂ ਬਾਹਰ ਚੋਂ ਮੈਨੂੰ। ਅਖੇ ਆ ਜਾ ਆ ਜਾ, ਐਨੀ ਸਸਤੀ ਮੰਗਤੀ ਨਹੀਂ ਹੈਗੀ ਮੈਂ ਵੀ ਜਣੇ ਖਣੇ ਤੋਂ ਬੇਇੱਜ਼ਤੀ ਕਰਾਉਂਦੀ ਫਿਰੂੰਗੀ। ਕੀ ਹੋਇਆ ਜੇ ਥੋੜੀ ਸ਼ੱਕਰ ਲੈਣ ਆ ਜਾਂਦੀ ਆ? ਇੰਨਾ ਮਾ- ਮਾ- ਮਾੜਾ ਵੀ ਗਿਰਿਆ ਹੋਇਆ ਸਟੈਂਡ ਨਹੀਂ ਹੈਗਾ ਮੇਰਾ, ਐ ਤਾਂ ਸਟੈਂਡ ਰੱਖਦੀ ਆ ਪੂਰਾ। ਕਿਸੇ ਦੇ ਘਰੇ ਵੀ ਵਗ ਜਾਣਾ, ਅਗਲਾ ਬਾਟੀ ਦੀ ਤਾਂ ਡੋਲੂ ਭਰ ਕੇ ਦਿੰਦਾ ਮੈਨੂੰ।
ਅੱਛਾ, ਨਾਲੇ ਚੋਰ ਨਾਲੇ ਚਤਰਾਈਆਂ, ਇੱਕ ਤਾਂ ਚੋਰੀ ਉੱਤੋਂ ਸੀਨਾ ਚੋਰੀ। ਚੱਲ ਬਾਹਰ।
ਨੀ ਚੋਰ ਬਾਹਰ ਖੜ ਜਾ ਕੇ ਵਗ ਜੂੰਗੀ ਮੈਂ। ਆ ਚੋਰ ਜਾ ਕਿਹਨੂੰ ਕਹਿੰਦੇ, ਕਿਹੜੀ ਚੋਰੀ ਕਰ ਲਈ ਤੁਹਾਡੇ ਘਰੇ ਮੈਂ?
ਮੇਰੀ ਗੱਲ ਸੁਣ ਲੈ, ਤੇਰੇ ਵਰਗੇ ਗਿਰੇ ਹੋਏ ਮੰਗਤਿਆਂ ਨਾਲੋਂ ਨਾ ਚੋਰ ਤਾਂ ਸੌ ਗੁਣਾ ਵਧੀਆ ਹੁੰਦੇ ਨੇ ਘੱਟੋ ਘੱਟ।
ਹੇ ਰੱਬਾ, ਮੈਂ ਤਾਂ ਕਹਿੰਦੀ ਹਾਂ ਇਹਨਾਂ ਦਾ ਨਾ ਕੱਖ ਨਾ ਰਹੇ, ਇਹਨਾਂ ਦਾ ਨਾ ਪੋਚਾ ਹੀ ਮਾਰਦੇ ਘਰੇ। ਮੈਂ ਤਾਂ ਕਹਿੰਦੀ ਹਾਂ ਚਾਹ ਪੀਣ ਕਰੀ ਉਹ ਵੀ ਨਰਸਣ।
ਨਾ ਨਾ ਭੈਣ ਬਣ ਕੇ ਤੇਰੇ- ਨਾ ਭੈਣ ਬਣ ਕੇ ਹੜੇ ਇਹ ਜਿਹਾ ਕਹਿਰ ਨਾ ਕਮਾ। ਤੇ ਸਾਡੇ ਤਾਂ ਪਹਿਲੀ ਨੀ ਮੇਰੀ ਸੱਸ ਤੇ ਮੇਰੀ ਉਹਦੇ ਨਾਲ ਬਣਦੀ ਹੈਗੀ, ਝੋਲੀਆਂ ਨਾ ਅੱਡ।
ਮੈਂ ਤਾਂ ਘਰੇ ਜਾ ਕੇ ਵੀ ਅੱਡੂੰਗੀ ਹਜੇ ਝੋਲੀ ਦੇ ਮੇਰੀ ਬਾਟੀ।
ਭੈਣੇ ਮੇਰੀ ਗੱਲ ਸੁਣੀ, ਮੇਰੀ ਤਾਂ ਗੱਲ ਸੁਣ ਲੈ,
ਨਹੀਂ ਮੈਂ ਤਾਂ ਇਹ ਮਲੰਗਾਂ ਦੇ ਘਰੇ ਕੁਛ ਨਹੀਂ ਲੈ ਕੇ ਆਂਦੀ ਕੱਖ, ਮੈਂ ਤਾਂ ਪਾਣੀ ਨਾ ਪੀਵਾਂ ਇਹਨਾਂ ਘਰੇ।
ਮੇਰੀ ਗੱਲ ਸੁਣ, ਬੈਠ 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 ਤੇ ਭੈਣ ਬਣ ਕੇ, ਤੈਨੂੰ ਮੇਰੀ ਸਹੁੰ ਹੈ, ਤੈਨੂੰ ਤੇਰੇ ਘਰ ਵਾਲੇ ਦੀ ਸਹੁੰ ਹੈ।
ਮੈਂ ਨਹੀਂ ਬੈਠਦੀ,
ਫਿਰ ਘਰ ਵਾਲੇ ਦੀ ਬਸ ਫਿਰ ਸਹੁੰ ਹੈ ਤੈਨੂੰ, ਤੇਰੇ ਘਰ ਵਾਲੇ ਦੀ ਸਹੁੰ ਹੈ।
ਮੇਰੇ ਘਰ ਨੂੰ ਬਹੁਤ ਪਿਆਰ ਕਰਦੀ ਐ ਮੈਂ, ਸੌ ਜੀ ਨਾ ਖਵਾ ਉਹਦੀ ਨਾਲੇ। ਬੇਸ਼ੱਕ ਮੈਨੂੰ ਬੇਸ਼ੱਕ ਮੈਨੂੰ ਕੁੱਟਦਾ ਉਹ, ਪਰ ਮੈਨੂੰ ਪਤਾ ਕਿੰਨਾ ਪਿਆਰ ਕਰਦਾ ਹੈਗਾ ਉਹ, ਕੁੱਟ ਕੇ ਬਾਅਦ ਚ ਬਣਾ ਵੀ ਲੈਂਦਾ ਹੁੰਦਾ ਹੈ।
ਚੱਲ ਚੱਲ ਫਿਰ ਤੇਰੀ ਉਹ- ਉਹਦੀ ਸਹੁੰ ਤਾਂ ਖਵਾਤੀ ਤੈਨੂੰ। ਉਹ ਭੈਣ ਮੇਰਾ ਨਾ ਕਦੇ ਕਦੇ ਬਲੱਡ ਵੱਧ ਜਾਂਦਾ, ਕਦੇ ਘਟ ਵੀ ਜਾਂਦਾ। ਹੁਣ ਘਟ ਰਿਹਾ, ਪਹਿਲਾਂ ਵੱਧ ਗਿਆ ਸੀ।
ਨਹੀਂ ਬਲੱਡ ਤਾਂ ਮੇਰਾ ਵੀ ਬਹੁਤ ਵੱਧ ਹੈਗਾ। ਨਾਲੇ ਮੇਰੀ ਕਹੀ ਤਾਂ ਗੱਲ ਨਾ ਹਰੇਕ ਸੱਚ ਹੁੰਦੀ ਹੈ। ਉਹ ਛਿੰਦਰ ਨੂੰ ਪੁੱਛਣੀ ਜਾ ਕੇ, ਉਹਨੂੰ ਕਿਹਾ ਤੀ ਤੇਰਾ ਬੀਪੀ ਵਧਿਆ ਕਰੇ, ਤੇਰੇ ਕੀੜੇ ਪੈ ਜਾਣ, ਪੈਰ ਦੇਖ ਲੈ ਗਲਿਆ ਪਿਆ ਦਾ ਹੁਣ। ਹਾਂ ਨਾਲੇ ਬੀਪੀ ਵੱਧਦਾ ਰੋਜ਼। ਕਿੱਥੋਂ ਜਲੂਸ ਕਢਾਇਆ ਮੈਂ, ਸ਼ੱਕਰ ਕੀ ਮੰਗਣ ਆ ਗਈ, ਦਸ ਰੁਪਏ ਦੀ ਸ਼ੱਕਰ ਪਿੱਛੇ ਨਾ ਜਲੂਸ ਕੱਢਤਾ ਮੇਰਾ।
ਚੱਲ ਚੱਲ ਕੋਈ ਨਾ, ਮੇਰੀ ਗੱਲ ਸੁਣ ਭੈਣੇ। ਲੈ ਮੈਂ ਬੋਲੀ ਥੋੜੀ ਆਂਗੀ ਵੀ ਤੇਰੀ ਬਾਟੀ ਭਰੂ ਸ਼ੱਕਰ ਦੀ, ਬੱਠਲ ਭਰੂੰਗੀ ਭੈਣੇ ਪੂਰਾ, ਜਿੰਨੀ ਸਾਡੇ ਸ਼ੱਕਰ ਹੈ ਸਾਰੀ ਉਲਟਾ ਕੇ ਤੈਨੂੰ ਦੇ ਦੂੰਗੀ।
ਚਲੋ ਐ ਕਰੀ ਭੈਣ ਬਣ ਕੇ, ਜੇ ਗੁੜ ਹੈਗਾ ਤਿੰਨ ਚਾਰ ਡੱਲੇ ਗੁੜ ਦੇ ਵੀ ਡਿੱਗਦੀ ਵਿੱਚ ਵੀ ਰੋਟੀ ਨਾਲ ਖਾ ਲਿਆ ਕਰਾਂਗੇ ਥੋੜਾ ਥੋੜਾ। ਥੋੜੀ ਮਿਰਚ ਅਹ ਸਬਜ਼ੀ 'ਚ ਤਾਂ ਮਿਰਚਾਂ ਹੀ ਬਹੁਤ ਹੁੰਦੀਆਂ ਨੇ ਜਿਹੜੀਆਂ, ਬਹੁਤ ਲੱਗਦੀਆਂ ਨੇ ਮਿਰਚਾਂ। ਮੈਂ ਭੈਣ ਬਣ ਕੇ ਹੁਣ ਨਾ ਜੀ ਨਾ ਕਰਦੀ ਹੁਣ, ਮੇਰੇ ਬੋਲ ਤਾਂ ਵਿੱਚੋਂ ਦੀ ਪਾਰ ਜਾਂਦੇ ਨਹੀਂ ਤੇ ਕੁਛ ਵੀ ਕਹਿਦਾ ਮੈਂ ਤਾਂ।
ਅ ਨਹੀਂ ਨਹੀਂ ਅਹ ਨਾ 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 ਭੈਣ ਬਣ ਕੇ ਬੋਲ ਬੋਲ ਨਾ ਕੱਢੀ। ਅਮ, ਚੱਲ ਅਹ, ਕਿੰਨੇ ਡਲੇ ਕਿਹਾ ਸੀ ਤੰਨ? ਮੈਂ ਪੰਜ ਡਲੇ ਡੇਗ ਦੂੰਗੀ ਗੁੜ ਦੇ, ਜਿੰਨੀ ਖੰਡ ਪਈ ਹੈ ਸ਼ੱਕਰ ਪਈ ਹੈ ਸਾਰੀ ਮਿਕਸ ਕਰਕੇ ਪਾ ਦਿੰਨੀ ਆ ਬੋਰੀ 'ਚ। ਚਾਹੇ ਬੋਰੀ ਦਾ ਗੱਟੇ ਹੀ- ਉਹਦੀ ਖੰਡ ਦਾ ਗੱਟੀ ਲੈ ਜੀ, ਸਾਡੇ ਪਿਆ ਭੈਣੇ, ਪਰ ਮਾੜੇ ਬਚਨ ਨਾ ਕੱਢ ਸਾਨੂੰ।
ਲੈਣੀ ਭੈਣੇ, ਆਹ ਗੱਲ ਤਾਂ ਤੂੰ ਬਹੁਤ ਵਧੀਆ ਕਰਤੀ। ਖੰਡ ਦਾ ਮੈਂ ਤੈਨੂੰ ਮੰਗਣੇ ਲੱਗੀ ਤੀ। ਪਤਾ ਕੀ ਹੈ, ਜੈ ਖਾਣੇ ਦਾ ਜਿਹੜਾ ਮੇਰੇ ਘਰ ਵਾਲਾ ਹੈ, ਉਹਦੇ ਤਾਂ ਫੇਵਰਟ ਨੇ ਉਹ ਪਰੌਂਠੇ ਖੰਡ ਵਾਲੇ।
ਅੱਛਾ ਫਿਰ ਭੈਣੇ ਨਾਲੇ ਕਹਿੰਦੇ ਤੁਹਾਡੇ ਰੋਟੀ ਨਹੀਂ ਪੱਕਦੀ ਹੈਗੀ, ਫਿਰ ਖੰਡ ਵਾਲੇ ਪਰੌਂਠੇ ਕਿਵੇਂ ਖਾਂਦੇ ਹੋ ਤੁਸੀਂ?
ਹਾਂ ਨਹੀਂ ਦੱਸਿਆ ਤਾਂ ਹੈਗਾ ਤੀ, ਆਟਾ ਮੰਗ ਮੁੰਗ ਕੇ ਲਿਆਉਂਦੇ ਕਿਸੇ ਦੇ ਘਰੋਂ।
ਅੱਛਾ ਨਾ ਆ ਵੀ ਔਖਾ ਹੀ ਹੈ ਭੈਣੇ, ਆਟਾ ਮੰਗ ਕੇ ਫੇਰ ਦਿਲ ਦੀ ਰੀਝ ਪੂਰੀ ਕਰਨੀ।
ਹੋਰ ਕੀ ਦੱਸਾਂ ਭੈਣੇ ਤੈਨੂੰ, ਬਹੁਤ ਮਾੜਾ।
ਚੱਲ ਲੈ ਹੁਣ ਤਾਂ ਗੱਟਾ ਦੇ ਰਹੀ ਆ ਤੈਨੂੰ ਖੰਡ ਦਾ ਮੈਂ, ਛੇ ਮਹੀਨੇ ਲੰਘਣਗੇ ਤੁਹਾਡੇ ਵਧੀਆ।
ਹਾਂ ਚੱਲ ਦੇ ਦੇ ਭੈਣੇ।
ਚੱਲੀਏ।
ਨਾ ਤੇਰੇ ਭੈਣੇ ਮੈਥੋਂ ਤਾਂ ਨਹੀਂ ਚੱਕਿਆ ਜਾਣਾ, ਜੇ ਤਾਂ ਤੇਰੇ ਘਰ ਵਾਲੇ ਨੂੰ ਭੇਜ ਦੀ, ਚੱਕ ਕੇ ਲੈ ਜਾਊਗਾ ਗੱਟਾ, ਜਾਂ ਤੂੰ ਤੇਰੇ ਮੋਢੇ ਤੇ ਧਰ ਦਿੰਨੀ ਆ।
ਮੇਰੇ ਮੋਢੇ ਤੇ ਧਰ ਦੇ, ਐਨੀ ਕੁ ਤਾਂ ਮੈਂ ਤਕੜੀ ਹੈਗੀ ਆ। ਉਹ ਕਿੱਥੇ, ਨਾਲੇ ਉਹ ਤਾਂ ਦਾਰੂ ਪੀ ਕੇ ਰੱਜਿਆ ਰਹਿੰਦਾ ਹੈ, ਭੁੱਕੀ ਖਾ ਕੇ ਪਿਆ ਰਹਿੰਦਾ ਹੈ।
ਅੱਛਾ, ਫਿਰ ਮੈਥੋਂ ਤਰਾਇਆ ਵੀ ਨਹੀਂ ਨਾ ਜਾਣਾ, ਮੈਥੋਂ ਤਰਾਇਆ ਵੀ ਨਹੀਂ ਨਾ ਜਾਣਾ।
ਫਿਰ ਹੋਰ ਕੀ ਹੀਲਾ ਕਰੀਏ? ਤਰਾ ਤਰੂ ਛੱਡ, ਤੂੰ ਪਾ ਕੇ ਦੇ ਦੇ, ਮੈਂ ਆਪੇ ਖਿੱਚ ਕੇ ਲੈ ਜੂ।
ਕੱਚ ਪਾ ਕੇ ਦੇਵਾਂ?
ਕੱਟੇ ਚ।
ਖੰਡ ਤਾਂ ਗੱਟੀ 'ਚ ਪਈ ਹੈ ਭੈਣੇ, ਆ ਜਾ ਚੱਲ, ਰੋੜਕੀ ਜੀ ਲੈ ਜੀ ਖਿੱਚ ਕੇ।
ਚੱਲ ਹਾਂ, ਖਿੱਚ ਕੇ ਲੈ ਜੂੰਗੀ।
ਚੱਲ ਫਿਰ।
ਮੈਂ ਤਾਂ ਕਹਿੰਦੀ ਆ ਭੈਣੇ, ਹੇ ਰੱਬਾ, ਇਹਨਾਂ ਦੇ ਕਿਸੇ ਚੀਜ਼ ਦੀ ਘਾਟ ਨਾ ਰਹੇ, ਕੱਲੀ ਕੱਲੀ ਚੀਜ਼ ਇਹਨੂੰ ਦੇ। ਇਹਦੇ ਘਰ ਵਾਲਾ ਨਾ ਇਹਨੂੰ ਗਹਿਣੇ ਨਾਲ ਲੱਦ ਦੇ ਤੇ ਤਰ੍ਹਾਂ ਤਰ੍ਹਾਂ ਦੇ ਇਹ ਸੂਟ ਪਾਇਆ ਕਰੇ। ਬਸ ਜਿੰਨੀਆਂ ਵੀ ਜਹਾਨ ਤੇ ਖੁਸ਼ੀਆਂ ਨੇ, ਹੇ ਪਰਮਾਤਮਾ, ਸਾਰੀਆਂ ਇਹਦੀਆਂ ਝੋਲੀ ਪਾ ਦੇ। ਬਾਹਲੀ ਚੰਗੀ ਹੈ ਤਾਂ ਮੇਰੀ ਭੈਣ। ਇਹ ਤਾਂ ਜਿਹੜਾ ਪਹਿਲਾਂ ਮੈਥੋਂ ਬੋਲਿਆ ਗਿਆ ਸੀ ਨਾ, ਉਹ ਗਲਤੀ ਨਾਲ ਬੋਲਿਆ ਗਿਆ, ਗੁੱਸੇ ਗੁੱਸੇ 'ਚ ਮੈਂ ਬਾਹਲਾ ਕੁਛ ਬੋਲ ਜਾਂਦੀ ਆ, ਬਸ ਫਲੋ ਜਿਹਾ ਹੋ ਜਾਂਦਾ ਥੋੜਾ ਜਿਹਾ। ਇਹ ਬਸ ਇਹਨੂੰ ਰੱਬਾ ਖੁਸ਼ ਰੱਖੀ, ਕਦੇ ਦੁੱਖ ਨਾ ਕਰੀ, ਦੁੱਖੇ ਦੁੱਖ ਨਾ ਕਰੀ ਕੋਈ ਵੀ।
ਕਿੰਨੀ ਚੰਗੀ ਐ ਨੀ ਭੈਣੇ, ਬਹੁਤ ਚੰਗੀ ਐ ਤੂੰ ਤਾਂ, ਸੌਂ ਲੱਗੇ ਕਿੰਨੀਆਂ ਅਸੀਸਾਂ ਦਿੰਨੀ ਐ ਤੂੰ।
ਆਈ ਆ ਭੈਣੇ, ਐ ਤਾਂ ਮੈਂ ਬਹੁਤ ਮਿੱਠੀ ਆ। ਤੂੰ ਐ ਦੇਖ ਲੈ, ਉਹਨਾਂ ਦੇ ਮੁੰਡੇ ਨੂੰ ਕਹਿ ਕੇ ਆਈ ਸੀ ਮੈਂ, ਗੇਲੇ ਕਾ ਮੁੰਡਾ ਜਿਹੜਾ ਫੌਜੀ ਲੱਗ ਗਿਆ, ਉਹ ਫੌਜ ਚ ਵਗ ਗਿਆ ਉਹ। ਆ ਤੇਰਾ ਫੋਨ ਆਈ ਜਾਂਦਾ ਭੈਣੇ। ਨਹੀਂ, ਤੇਰਾ ਤਾਂ ਫੋਨ ਵੀ ਬੜਾ ਹੀ ਵੱਡਾ ਹੈ ਕੁੜੇ।
ਲਿਆ ਜਾ ਫਿਰ ਭੈਣੇ।
ਇਹ ਉਹੀ ਨਹੀਂ ਜਿਹਦੇ ਪਿੱਛੇ ਅੱਧਾ ਜਿਹਾ ਸੇਵ ਹੁੰਦਾ ਹੈ?
ਹੂੰ।
ਹੈਂ ਕੁੜੇ, ਅਹ ਕਿੰਨੇ ਕੁ ਦਾ ਹੋਊਗਾ?
ਨਾ ਇਹ ਇਹ ਮੈਂ ਕਿਸੇ ਨੂੰ ਦਿੰਦੀ ਨਹੀਂ ਹੁੰਦੀ ਹੈਗੀ ਕੱਲਾ ਫੋਨ, ਊਂ ਘਰ ਦੀ ਕੋਈ ਵੀ ਚੀਜ਼ ਦੇ ਸਕਦੀ ਆ ਮੈਂ, ਕਿਉਂਕਿ ਇਹ ਮੇਰਾ ਨਹੀਂ ਨਾ, ਮੇਰੇ ਘਰ ਵਾਲੇ ਦਾ ਫੋਨ ਹੈ ਨਾ।
ਮੈਂ ਤਾਂ ਇਹ ਕਹਿੰਦੀ ਸੀ ਭੈਣੇ, ਇੱਕ ਹੋਰ ਨਹੀਂ ਚੱਲ ਰਹੇ ਉਹ ਜਿਹਦੇ ਤੇ ਆਪਾਂ ਕੱਲੀ ਗੱਲ ਹੀ ਕਰ ਸਕਦੇ ਆ? ਮੈਂ ਤਾਂ ਕਹਿੰਦੀ ਸੀ ਜੇ ਕੋਈ ਉਹ ਦਵਾ ਦੇ ਮੈਨੂੰ ਫੋਨ, ਬਲਾਈ ਚੰਗੇ ਸੀਸਾਂ ਬਹੁਤ ਦਊਂਗੀ ਮੈਂ ਤਾਂ, ਉਹਨਾਂ ਦੇ ਸੋਨੇ ਦੀਆਂ ਕੰਧਾਂ ਹੋ ਜਾਣਗੀਆਂ ਸਾਰੀਆਂ।
ਓਹੋ ਭੈਣੇ, ਮੈਂ ਦੱਸਣਾ ਭੁੱਲ ਗਈ ਨੀ, ਆ ਗੱਟੇ ਦਾ ਲਾਰਾ ਮੇਰੇ ਘਰ ਵਾਲੇ ਨੇ ਕਿਸੇ ਹੋਰ ਨੂੰ ਵੀ ਲਾ ਰੱਖਿਆ, ਕਿਤੇ ਉਹ ਨਾ ਪਹਿਲਾਂ ਆ ਕੇ ਲੈ ਜੇ। ਆ ਜਾ ਆ ਜਾ ਆ ਜਾ ਆ ਜਾ, ਚੱਲ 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 ਚੱਲ।
ਅੱਛਾ, ਆਜਾ, ਚੱਲ ਚੱਲ ਮੇਰੀ ਭੈਣ ਬਣ ਕੇ ਆ ਜਾ, ਛੇਤੀ ਆ ਜਾ।
ਆਏ ਹਾਏ, ਉਂਗਲ ਫੜਾ ਕੇ ਗਲਤੀ ਕਰ ਲਈ ਤਾਂ ਸਿੱਧਾ ਹੀ ਗਿੱਟਾ ਫੜਨ ਨੂੰ ਆਉਂਦੀ ਹੈ ਬੇਵਾ ਕੰਜਰੀ ਰੰਡੀ।
ਪਤਾ ਨਹੀਂ ਹਿਚਕੀ ਕਾਤੇ ਇੰਨੀ ਲੱਗ ਗਈ ਅੱਜ, ਕੋਈ ਯਾਦ ਕਰਦਾ ਹੋਣਾ। ਪਾਣੀ ਦੀ ਘੁੱਟ ਪੀਵਾਂ।
ਓਹੋ, ਮਸਾਂ ਘਰ ਲੈਤਾ। ਰੋਕਦੇ ਕਿਹੜਾ ਹੈਗੇ ਨੇ, ਬੱਸ ਹੀ ਨਹੀਂ ਰੋਕਦੇ। ਹੂੰ, ਉਹ ਦੇਖ ਲੈ ਕੋ ਬਾਟ ਗਾਹਾਂ ਜਿਹੜੇ ਆ ਕੇ ਰੋਕੀ ਐ। ਦੱਸ ਕੀ ਕਰੇ, ਮਸਾਂ ਘਰ ਲੈਤਾ, ਨਾ ਕੋਈ ਸਕੂਟਰ ਵਾਲਾ ਮਿਲਿਆ। ਪੰਮੀ,
ਲੈ ਵੀਰ ਆ ਗਿਆ। ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋ ਠੀਕ ਹੈ ਬਈ?
ਨਾ ਇੱਧਰ ਕਿੱਧਰ ਨੂੰ ਦੇਖਦਾ, ਖੜੀ ਤਾਂ ਮੈਂ ਇੱਧਰ ਆ।
ਕਿੱਧਰ ਖੜੀ ਐ ਤੂੰ?
ਹੋ ਇੱਧਰ ਆ ਬਾਈ ਮੈਂ।
ਅੱਛਾ।
ਕੀ ਗੱਲ, ਨਿਗਾਹ ਤਾਂ ਤੇ ਕਰਾ ਲਈ, ਹੁਣ ਕੀ ਹੋ ਗਿਆ?
ਉਹ ਕਿਹੜੀ ਨਿਗਾਹ ਬਣੀ ਐ ਭਾਈ ਮੇਰੀ, ਉਹਦਾ ਐ ਲਾ ਲਾ ਵੀ ਲਿੰਚ ਗਲਤ ਪੈ ਗਈ ਐ ਤੋਂ ਡਾਕਟਰ ਤੋਂ।
ਬੂ ਮੈਂ ਮਰ ਜਾ, ਦੱਸ ਤੂੰ ਕਿੱਥੇ ਕਿਹੜੇ ਡਾਕਟਰ ਦੇ ਗਿਆ ਤੀ?
ਹੁਣ ਮੈਂ ਕੀ ਦੱਸਾਂ ਭਾਈ, ਮੁੰਡੇ ਲੈ ਗਏ ਦੀ ਨਾ ਤਾਂ ਮੈਨੂੰ ਨਾਂ ਥੇ ਪਤਾ ਉਹਦਾ ਹੈ। ਮੈਂ ਤਾਂ ਦੁਖੀ ਹੋ ਰਿਹਾ, ਮੈਂ ਤਾਂ ਐ ਲਾ ਲਿਆ ਵੀ ਖੇਤਾਂ ਕਨੀ ਪੈ ਗਿਆ ਸੀ, ਮੈਨੂੰ ਤਾਂ ਜਵਾਕ ਤੇ ਕੋਈ ਛੱਡ ਕੇ ਗਿਆ, ਤੇਰਾ ਨਾਂ ਲੈਤਾ, ਮੈਂ ਐ ਕਰਕੇ ਭਈ ਮੈਂ ਤਾਂ ਫਲਾਣਿਆਂ ਦੇ ਜਾਣਾ।
ਨਾ ਤੈਨੂੰ ਹੁਣ ਜਮਾ ਨਹੀਂ ਦਿਖਦਾ?
ਮੈਨੂੰ ਤਾਂ ਕੋਈ ਮਾੜਾ ਮੋਟਾ ਜਿਹਾ ਕੀ ਲਾ ਲਾ ਵੀ ਤੂੰ ਧੁੰਦਲੀ ਜੀ ਦੀ ਨਹੀਂ ਆ ਖੜੀ ਮੈਨੂੰ ਹੁਣ।
ਫੇਰ ਤਾਂ ਬਾਈ ਉਹੀ ਗੱਲ ਆ, ਇਹਦੇ ਨਾਲ ਤਾਂ ਪਹਿਲਾਂ ਹੀ ਠੀਕ ਤੀ, ਮਾੜਾ ਮੋਟਾ ਤਾਂ ਦਿਖਦਾ ਤੀ ਇੱਕ ਅੱਖ ਤੋਂ।
ਫਿਰ ਹੁਣ ਐ ਕਿਹੜਾ ਪਤਾ ਹੁੰਦਾ ਪੰਮੀ ਹੈ।
ਚੱਲ ਉਹ ਤਾਂ ਠੀਕ ਆ, ਫਿਰ ਤੂੰ ਕੱਲਾ ਕਾਹਨੂੰ ਆਇਆ? ਦੱਸ ਜੇ ਰਸਤੇ 'ਚ ਕੋਈ ਫੇਟ ਮਾਰ ਕੇ ਗੇਰ ਜਾਂਦਾ, ਉਹੀ ਲੱਤ ਮਾਂ ਤੇ ਫੇਰ ਸੱਟ ਵੱਜਦੀ।
ਹੁਣ ਲੱਗਣ ਵੀ ਆਖੇ ਕੰਜਰਾ, ਜੇ ਹੁਣ ਉਹੀ ਗੱਲ ਆ ਉੱਥੇ ਨਾ ਲੈ ਜਾਣਾ, ਦਵਾਈ ਬੂਟੀ ਦਵਾ ਦੇਣ, ਹੋਰ ਦਿਖਾ ਦੇਣ ਕਿਸੇ ਪਾਸੇ ਹੈ। ਮੈਂ ਤਾਂ ਔਖਾ ਹੋਇਆ ਪਿਆ, ਜਿੱਕ ਜੀ ਕਰਦਾ ਵੀ ਨਹਿਰ 'ਚ ਮਾਰ ਛਾਲ।
ਚੱਲ ਬਾਈ ਬੈਠ ਕੇ ਗੱਲ ਕਰ ਲੈਂਦੇ ਆ।
ਚੱਲ ਬਈ ਅੰਦਰ ਚੱਲ।
ਬਾਈ ਇੱਧਰ ਕਿੱਧਰ ਨੂੰ ਚੱਲਿਆ? ਉੱਧਰ ਨੂੰ ਆ ਗੇਟ, ਚੱਲ ਉੱਧਰ ਨੂੰ।
ਚੱਲ ਤੂੰ ਮੂਰੇ ਲੱਗ ਪੰਮੀ।
ਚੱਲ ਮੈਨੂੰ ਪਤਾ, ਫੇਰ ਕਿਹੜਾ ਤੈਨੂੰ ਦਿਖਣਾ ਏ। ਦੱਸ ਨਿਆਣਿਆਂ ਨੂੰ ਵੀ ਸ਼ਰਮ ਨਹੀਂ ਵੀ ਇਹਨੂੰ ਕੱਲਾ ਤੋਰਤਾ।
ਹੈ ਉਹੀ ਤਾਂ ਗੱਲ ਆ, ਕਾਹਨੂੰ ਰਹੀ ਨਹੀਂ ਭਾਈ ਅੱਜ ਕੱਲ, ਕਾਹਨੂੰ ਰਹੀ ਆ।
ਚੱਲ ਬਾਈ ਇੱਧਰ ਨੂੰ ਚੱਲ, ਉੱਥੇ ਨੂੰ ਬੈਠ ਜਾ। ਲੈ ਤੂੰ ਬੈਠ, ਮੈਂ ਪਾਣੀ ਲੈ ਕੇ ਆਉਣੀ ਆ।
ਠੀਕ ਆ ਕੋਈ ਨਾ, ਆਏ, ਠੰਡਾ ਨਾ ਲਈ ਜਾਦੇ।
ਠੀਕ ਹੈ।
ਅੱਗ ਲਾਉਣਾ ਕਿੱਥੇ ਦਿੰਦਾ ਕੁਛ। ਮੰਜਾ ਘਰੜਾ ਖਾਸਾ ਹੈ ਜੀ, ਕੀ ਚੀਜ਼ ਹੈ? ਹੈ ਕਸਿਆ ਜਿਆਦੇ ਹੋਇਆ ਮੈਨੂੰ ਲੱਗਦਾ, ਜਿਆਦੇ ਕਸ ਰੱਖਿਆ। ਹੋ ਹੋ ਮਸਾਂ ਸਾਹ ਆਇਆ, ਦਮ ਪੱਟਿਆ ਜਾਂਦਾ, ਤੁਰਿਆ ਕਿਹੜਾ ਜਾਂਦਾ।
ਓਹੋ ਮੈਂ ਮਰ ਜਾ ਦੱਸ ਬਾਈ।
ਆਏ ਹਾਏ। ਪੰਮੀ ਮੰਜੇ ਥੱਲੋਂ ਇੱਟਾਂ ਕੱਢ ਪਈ।
ਦੱਸ ਕਿਵੇਂ ਸਮਝਾ ਮੈਂ ਇਹਨੂੰ? ਬਾਈ ਤੂੰ ਬੈਠ ਕਿੱਥੇ ਗਿਆ?
ਮੰਜੇ ਤੇ ਆ।
ਲੈ ਕਹਿੰਦਾ ਮੰਜੇ ਤੇ ਆ, ਇੱਥੇ ਨਹੀਂ ਤੀ ਬੈਠਣਾ।
ਹੁਣ ਹੁਣ ਹੋਰ ਹੋਰ ਕਾਹਦੇ ਬੈਠੋ? ਥੱਲੇ ਬੈਠਾ।
ਮਾੜਾ ਖੜਾ ਹੋ, ਇੱਧਰ ਬੈਠ।
ਨੀਵੇਂ ਤੇ ਨੀਵਾਂ ਉੱਚਾ ਵਾਲਾ ਹੈ।
ਹਾਂ ਹਾਂ ਥੱਲੇ ਬੈਠ, ਚੱਲ ਆ ਜਾ, ਦੂਏ ਤੇ ਬੈਠ ਜਾ।
ਦੂਆ ਕਿੱਥੇ ਆ? ਵਧੀਆ ਤਾਂ ਬੈਠਾ ਸੀ ਹੁਣ, ਇੱਟਾਂ ਕੱਢਦਾ ਸੀ ਕੱਲੀਆਂ।
ਉੱਠ ਤਾਂ ਸੇ, ਇੱਧਰ ਨੂੰ ਬਹਿ ਜਾ ਬਾਈ।
ਓਹੋ ਕਿੱਥੇ ਬਿਠਾਏਂਗੀ?
ਬਾਈ ਜਾਂ ਤੈਨੂੰ ਦਿਖਦਾ ਹੀ ਨਹੀਂ ਹੈਗਾ, ਠੀਕ ਹੋ ਕੇ ਬਹਿ ਜਾ ਹੁਣ।
ਆਏ ਆਏ ਹਾਏ, ਸਤਿ ਸ੍ਰੀ ਅਕਾਲ ਭਾਈ।
ਮਾਮਾ ਸਤਿ ਸ਼੍ਰੀ ਅਕਾਲ, ਠੀਕ ਹੋ?
ਕਿੱਥੇ ਐ
ਓਏ ਮਾਮਾ ਆਤੀ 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 ਕੀ ਹੋ ਗਿਆ?
ਲੈ
ਨਿਗਾਹ ਤਾਂ ਕਰਾਈ ਸੀ ਮਾਮਾ, ਹੁਣ ਚੰਗੀ ਭਲੀ।
ਹੁਣ? ਕਿਹੜੀ ਨਿਗਾਹ ਪੁੱਛਣਾ ਭਾਈ, ਲਿਖਿਆ ਨੂੰ ਰੋਣਾ ਮੈਂ ਤਾਂ।
ਲੈ ਬਾਈ ਪਾਣੀ ਪੀ ਲੈ ਪਹਿਲਾਂ, ਗਰਮੀ ਚ ਤੁਰ ਕੇ ਆਏ ਆ।
ਛੱਡ ਦੇ ਛੱਡ ਦੇ ਮਾਮਾ, ਮੈਂ ਪਿਆ। ਲੈ ਮਾਮਾ।
ਪਾਣੀ ਆ ਪੁੱਤਾਂ?
ਹਾਂ ਹਾਂ ਹਾਂ, ਪੀ ਲੈ।
ਮਾਮਾ ਉਹ ਕਹਿੰਦਾ ਕਦੋਂ ਪੀ ਜਾਣਾ ਪਾਣੀ, ਮੂੰਹ ਲਾਲਾ ਸਿੱਧਾ ਗਲਾਸ ਨੂੰ।
ਆਦਤ ਹੈ ਭਾਈ, ਮੈਂ ਤਾਂ ਕਦੇ ਪੀਤੀ ਨਹੀਂ ਐ।
ਓਹੋ।
ਸੁੱਚ ਦੀ ਆਦਤ ਹੈ ਮੈਨੂੰ ਤਾਂ।
ਲਾ ਵੇ, ਚਾਹ ਦੇ ਘੁੱਟ ਪੀਏਗਾ ਪੁੱਤ?
ਚੱਲ ਕੋਈ ਨਹੀਂ ਮਾਮਾ। ਹਾਂ ਮੈਂ ਕੁੱਟ ਕਰ ਲਾ, ਨਾਲੇ ਮਾਮਾ ਪੀ ਲੂ, ਨਾਲੇ ਆਪਾਂ ਪੀ ਲਾਂਗੇ ਸਾਰੇ ਜਣੇ ਹਨਾ।
ਹਾਂ ਮਾਂ, ਮਾਮੇ ਜੋਗੀ ਤਾਂ ਬਣਾਉਣੀ ਹੋਈ ਆ ਮੈਂ।
ਬਣਾ ਲਓ ਬਣਾ ਲਓ ਬਣਾ ਲਓ।
ਕੁੱਟ ਆ ਪੰਮੀ ਆ ਲੈ ਜਾਂਦੀ ਕੇਲੇ ਸੇਵਾ।
ਕੋਈ ਨਾ, ਚੱਕ ਲੈਨੇ ਆ।
ਕੋਈ ਨਾ ਮਾਮਾ। ਮਾਮਾ ਹੋਰ ਦੱਸੋ, ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਉਣ ਵੇਲੇ ਤੁਹਾਨੂੰ ਕੋਈ?
ਕੀ ਦੱਸਾਂ ਭਾਈ, ਦਿੱਕਤ ਹੀ ਆਈਆਂ ਮੈਨੂੰ ਤਾਂ, ਮੈਂ ਤਾਂ ਹੋਰੇ ਪੈ ਗਿਆ ਸੀ ਖੇਤਾਂ 'ਚ।
ਫਿਰ ਮਾਮਾ ਤੂੰ ਫੋਨ ਕਰ ਦਿੰਦਾ, ਮੈਂ ਆ ਕੇ ਲੈ ਜਾਂਦਾ ਤੈਨੂੰ, ਮੈਂ ਨਾਨਕੇ ਆ ਜਾਂਦਾ ਨਾਲੇ। ਹੈ।
ਲਾਉਣਾ ਨਹੀਂ ਆਉਂਦਾ ਲੰਬਰ, ਨਹੀਂ ਅੱਗ ਲਾਉਣਾ ਲਾਉਣਾ ਆਉਂਦਾ ਨਾ ਕੱਢਣਾ ਆਵੇ ਲੰਬਰ ਹੈਂ, ਕਿਸੇ ਤੋਂ ਲਵਾਉਣਾ ਕਿਸੇ ਤੋਂ ਉਹ ਕਰਾਉਣਾ।
ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਫਿਰ ਤੂੰ ਐਂ ਕਰਦਾ ਆਪਣੇ ਉਹਨਾਂ ਨੂੰ ਕਹਿ ਦਿੰਦਾ ਕਿੰਦੀ ਹੋਰਾਂ ਨੂੰ, ਉਹ ਲਾ ਕੇ ਦੇ ਦਿੰਦੇ ਤੈਨੂੰ ਨੰਬਰ ਐਡਾ ਦੱਸ।
ਕਿੰਦੀ ਹੋਰੀ ਦਾ ਹੁਣ ਮੈਨੂੰ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ ਭਾਈ, ਕਿੱਧਰ ਐ?
ਇੱਧਰ।
ਮਾਮਾ ਜੀ ਆਤੀ ਆਤੀ ਹਾਂ।
ਮਾਮਾ ਜੀ ਕਦੋਂ ਆਏ ਤੁਸੀਂ? ਮੈਂ ਦੱਸੀ ਨਹੀਂ ਹੈਗਾ।
ਮੈਂ ਮੈਂ ਚਾਹ ਮੰਮੀ ਬਣਾਉਣ ਗਈ ਹਜੇ।
ਚਾਹ ਪਾਣੀ ਦੇ ਤਾ ਮਾਮੇ ਨੂੰ?
ਪਾਣੀ ਪੀ ਲਿਆ ਭਾਈ, ਚਾਹ ਬਣਾਉਣ ਗਈ ਐ ਤੇਰੀ ਮੰਮੀ ਹਜੇ।
ਹਾਂ
ਮਾਮਾ ਜੀ ਆ ਸੀ ਮੈਂ ਇੱਧਰ ਸੀ, ਇੱਧਰ। ਹਾਂਜੀ।
ਦਿਸਦਾ ਨਹੀਂ ਭਾਈ, ਅੱਗ ਲਾਉਣਾ ਕਰਾਂ ਕੀ ਹੋਰ।
ਹੈ ਨਾਲੇ ਬੀਬੀ ਕਹਿੰਦੀ ਆ ਕਿ ਮਾਮੇ ਨੇ ਤਾਂ ਅੱਖਾਂ ਕਰਾਈਆਂ।
ਕਰਾਈ।
ਕਰਾ ਲਿਆ ਸੀ, ਹੁਣ ਕਿਹਨੂੰ ਰੋਵਾਂ?
ਹਾਂ।
ਲਿੰਚ ਗਲਤ ਪੈ ਗਏ ਕਹਿੰਦੇ, ਡਾਕਟਰ ਕਹਿੰਦਾ।
ਵੂ, ਇਹ ਜਿਹਾ ਪੁੱਤਾ ਕਿਹੜਾ ਡਾਕਟਰ ਤੀ ਉਹ, ਉਹਨੂੰ ਅਕਲ ਨਹੀਂ ਤੀ।
ਹਾਂ।
ਮੈਨੂੰ ਤਾਂ ਲੱਗਦਾ ਮਾਮਾ ਜੀ ਆਪਣੇ ਵਰਗਾ, ਤੇਰੇ ਮੇਰੇ ਵਰਗਾ ਕੋਈ ਉਹੀ ਡਾਕਟਰ ਬਣ ਗਿਆ, ਅੱਠਵੀਂ ਫੇਲ ਆ।
ਕੀ
ਐਂ ਗੱਲ ਹੋ ਗਈ ਆਪਰੇ ਤੇ ਐਂ ਗੱਲ ਹੋਣੀ।
ਕੋਈ ਗੱਲ ਤਾਂ ਕੋਈ ਇਹੀ ਜੀ ਹੈ ਭਾਈ ਫਿਰ ਜਿਹੜਾ ਹੁਣ ਮੇਰੇ ਵਾ- ਵਾਰੀ ਉਹ ਹੋ ਗਿਆ ਹੈ।
ਆ ਉਹ ਝੋਲੇ 'ਚ ਪਤਾ ਨਹੀਂ ਕੀ ਹੈ ਮਾਮਾ ਜੀ, ਤੁਸੀਂ ਲਿਆਏ ਹੋ ਹੈ?
ਉਹ ਤੇ ਕੇਲੇ ਸੇਬ ਨੇ ਭਾਈ।
ਚੱਲ ਮੈਨੂੰ ਤਾਂ ਲੱਗਦਾ ਮਾਮੇ ਨੂੰ ਪਤਾ ਲੱਗ ਗਿਆ। ਮਾਮਾ ਜੀ ਮੈਂ ਇਹਨੂੰ ਕਿੱਦਾਂ ਦੀ ਪਿੱਟੀ ਜਾਨੀ ਆ ਵੀ ਮੈਨੂੰ ਫਰੂਟ ਲਿਆ ਦੇ, ਮੈਂ ਕਮਜ਼ੋਰ ਹੋ ਗਈ ਦਿਨੋਂ ਦਿਨ। ਇਹਨੇ ਮੇਰੀ ਇੱਕ ਨਹੀਂ ਸੁਣੀ।
ਨਹੀਂ ਭਾਈ, ਸੁਣਿਆ ਕਰਦੇ ਨੇ ਜਵਾਕਾਂ ਦੀ ਹੈ।
ਮਾਮੇ ਨੂੰ ਤਾਂ ਸਾਰਾ ਪਤਾ ਹੈ।